ਬੋਲੇ ਸੋ ਨਿਹਾਲ।
ਹੋਰ ਚਾਹੀਦਾ ਕੁਛ ਤੁਹਾਨੂੰ ਹੈ?
ਹੋਰ ਭਾਈ ਠੀਕ ਠਾਕ?
ਖਾਣ ਪੀਣ ਨੂੰ ਚਾਹੀਦਾ?
ਸੇਵਾ ਕਰਨ ਦੇ ਜਿਹੜੇ।
ਆਪਣੇ ਕਬੱਡੀ ਪਲੇਅਰ।
ਹਾਂਜੀ, ਸਤਿ ਸ਼੍ਰੀ ਅਕਾਲ।
ਕੁਝ ਨਹੀਂ ਜੀ, ਸਾਰਿਆਂ ਦਾ ਧੰਨਵਾਦ ਆ ਜਿੰਨੇ ਵਲੰਟੀਅਰ ਸਾਰੇ ਡਟੇ ਹੋਏ ਆ, ਔਰ ਤੁਹਾਡਾ ਵੀ ਸਾਰਿਆਂ ਦਾ ਸਾਨੂੰ ਨਾਲ ਖੜਨਾ ਚਾਹੀਦਾ ਆਪਣੇ ਲੋਕਾਂ ਦੇ।
ਹਾਂਜੀ ਹਾਂਜੀ
ਤੇ ਖੁਸ਼ੀ ਵੀ ਹੋ ਰਹੀ ਆ ਤੁਹਾਡੇ ਸਾਰਿਆਂ ਦਾ। ਸਾਨੂੰ ਭੰਡਿਆ ਜਾਂਦਾ ਇਹ ਨਸ਼ੇੜੀ ਨੇ, ਫਲਾਨੇ ਨੇ, ਪੰਜਾਬੀਆਂ ਨੂੰ ਬਦਨਾਮ ਕੀਤਾ ਜਾਂਦਾ ਸੋਸ਼ਲ ਮੀਡੀਆ ਤੇ।
ਹਾਂਜੀ ਹਾਂਜੀ
ਪਰ ਦੁੱਖ ਦੀ ਘੜੀ ਦੇ ਵਿੱਚ ਸਾਰਾ ਪੰਜਾਬ ਨਾਲ ਖੜਾ ਹੈ ਤੇ ਤੁਹਾਡਾ ਵੀ ਧੰਨਵਾਦ ਹੈ ਸਾਰਿਆਂ ਦਾ।
ਮਿਹਰਬਾਨੀ। ਡੰਗਰਾਂ ਵਾਸਤੇ ਵੀਰ ਜੀ ਫੀਡ ਤੇ ਚਾਰਾ ਲੈ ਕੇ ਚੱਲੇ ਆ ਤੇ ਦੋ ਟਰਾਲੀਆਂ 'ਚ ਆਪਾਂ ਲੋਡ ਕਰ ਲਿਆ ਸਮਾਨ ਤੇ ਸਾਰੇ ਵੀਰ ਚੱਲੇ ਆ। ਇੱਕ ਉਹ ਸਾਡਾ ਟਰੈਕਟਰ ਆ। ਇੱਧਰ ਜੀ ਆ ਹਵੇਲੀਆਂ, ਨਿੱਕੀਆਂ ਹਵੇਲੀਆਂ ਤੇ ਵੱਡੀਆਂ ਹਵੇਲੀਆਂ ਤੇ ਆ ਬਲੌਰਪੁਰ ਆ ਜੀ। ਸਾਰਾ ਹੀ ਪਾਣੀ ਨਾਲ ਡੁੱਬ ਚੁੱਕਾ, ਘਰਾਂ ਦੇ ਵਿੱਚ ਪਾਣੀ ਸਾਰਾ ਹੀ ਵੜ ਗਿਆ ਇੱਧਰ ਵੀ ਤੇ ਲੋਕਾਂ ਦਾ ਸਾਰਾ ਹੀ ਝੋਨਾ ਝਾਨਾ ਸਭ ਮਰ ਗਿਆ ਵਾ ਤੇ ਵਿਚਾਰੇ ਸੜਕਾਂ ਤੇ ਆ ਗਏ ਨੇ। ਤੇ ਇੱਧਰ ਆਪਾਂ ਇੱਕ ਟਰਾਲੀ ਸਾਡੀ ਮਗਰੇ ਆ, ਜਿਹਦੇ ਵਿੱਚ ਆਪਾਂ ਫੀਡ ਤੇ ਡੰਗਰਾਂ ਵਾਸਤੇ ਚਾਰ ਲੱਦਿਆ। ਇੱਕ ਟਰਾਲੀ ਆਪਣੀ ਅੱਗੇ ਆ ਤੇ ਆਪਾਂ ਹੁਣ ਇਹ ਪਿੰਡਾਂ ਦੇ ਵਿੱਚ ਆਪਣਾ ਅਚਾਰ ਤੇ ਫੀਡ ਦੇ ਕੇ ਆਉਣਾ ਵਾ। ਤੁਸੀਂ ਵੇਖ ਹੀ ਸਕਦੇ ਹੋ ਸਾਰੇ, ਦੂਰ ਦੂਰ ਤੱਕ ਸਾਰਾ ਹੀ ਪਾਣੀ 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 ਹੋ ਗਿਆ। ਇੱਧਰ ਤੁਸੀਂ ਵੇਖ ਹੀ ਸਕਦੇ ਦੂਰ ਦੂਰ ਤੱਕ ਪਾਣੀ ਆ ਤੇ ਆਪਣੇ ਸਾਰੇ ਵੀਰ ਦੇ ਨੇ ਸੇਵਾ ਕਰਨ ਦੇ ਆ ਤੇ ਖਾਦ ਦੀਆਂ ਬੋਰੀਆਂ ਤੇ ਫਲ ਫੀਡ ਤੁਸੀਂ ਵੇਖ ਹੀ ਸਕਦੇ ਉਹ ਪਿੰਡ ਕਿਹੜਾ ਦਿਖਣ ਡਿਆ ਤੁਹਾਨੂੰ, ਸਾਰਾ ਹੀ ਡੁੱਬ ਗਿਆ ਪੂਰਾ। ਤੇ ਫੀਡ ਤੇ ਆਪਣੇ ਅਚਾਰ ਆਉਣ ਡਿਆ ਵਾ। ਇਹ ਵੀਰ ਹੋਣਾ ਦਾ ਧੰਨਵਾਦ ਆ, ਪਿੰਡਾਂ ਪਿੰਡਾਂ 'ਚ ਜਾ ਕੇ ਦੇਣ ਡੇ ਨੇ ਸਾਰਿਆਂ ਨੂੰ, ਫਲ ਫੀਡ ਵੰਡਣ ਡੇ ਨੇ ਤੇ ਤੁਸੀਂ ਵੇਖ ਹੀ ਸਕਦੇ ਜੇ।
ਪਾਣੀ ਬੜਾ ਸਵੇਰੇ ਇੱਥੇ ਲਿਆਓ ਉਦੋਂ ਹੀ ਤੁਸੀਂ ਸਮਾਨ ਉਦੋਂ ਇੱਥੇ ਲੈ
ਹੈਂ
ਇੱਥੇ ਇੱਧਰ ਚਾਹੀਦੀ ਹੈ ਹਵੇਲੀਆਂ ਸੇਵਾ।
ਆਉਂਦੇ।
ਬਹੁਤਾ ਇੱਧਰ ਸੇਵਾ ਲੈ ਕੇ ਨਹੀਂ ਆਉਂਦੇ ਕੋਈ, ਹਨਾ?
ਹਾਂ, ਕੋਈ ਨਹੀਂ ਆਉਂਦੇ, ਗਾੜੀ ਲੰਘਣ ਜਾਣ
ਇੱਧਰ ਜ਼ਿਆਦਾ ਮਾੜਾ ਹਾਲ ਆ, ਹਵੇਲੀਆਂ
ਗਾੜੀ ਜਾਈ ਜਾਂਦੇ ਨੇ ਜਿੱਧਰ
ਸਾਰੇ ਤੇ ਇੱਧਰ।
ਰੱਤਾ ਲੰਗਰ ਸਾਰਾ ਅੱਗੇ ਲਈ।
ਇਹ ਸਾਰਾ ਪਿੰਡ ਡੁੱਬਾ ਵਾ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਸੇਵਾ ਮਿਲ ਨਹੀਂ ਡਈ ਉਹੋ ਜੀ।
ਛੋਟੀਆਂ ਹਵੇਲੀਆਂ, ਵੱਡੀਆਂ ਹਵੇਲੀਆਂ, ਰੱਤਾ ਅਬਦਾਲ।
ਹਾਂ, ਕਿਉਂਕਿ ਇੱਧਰ ਪਾਣੀ ਦੇ ਕਰਕੇ ਕੋਈ ਆਉਣ ਹੀ ਨਹੀਂ ਡਿਆ ਸੇਵਾ ਲੈ ਕੇ।
ਪਹਿਲਾਂ ਪਾਣੀ ਉਧਰ ਹੀ, ਹੁਣ ਇੱਧਰ ਆ ਗਿਆ ਪਾਣੀ ਸਾਰਾ ਹੀ।
ਹੈਂ ਹਾਂ,
ਬਲਕਾਰ ਭਲਵਾਨ ਵੀ ਆ ਗਿਆ।
ਤੇ ਉਧਰ ਆਪਣੇ ਭਲਵਾਨ ਹੋਣੀ ਤੇ ਇੱਧਰ ਆਪਣੇ ਬਲਕਾਰ ਭਲਵਾਨ ਬਲਕਾਰ ਭਲਵਾਨ ਹੁਣੀ ਆਪਣੀ ਬੋਟ ਲੈ ਕੇ ਤੇ ਪਿੰਡਾਂ ਦੇ ਵਿੱਚ ਗਏ ਨੇ ਸਾਰੇ ਸੇਵਾ ਕਰਨ।
ਨਿਕਲ ਜਾਓ
ਮੁੰਡਾ ਕਿੱਥੇ ਅੰਦਰ ਰੈਕਸੂ ਪਾ ਕੇ ਲਿਆਏ ਆ, ਮਹਾ ਬਚਾ ਕੇ ਲਿਆਇਆ ਬਲਕਾਰ ਮਹਾ ਹੀ ਕੱਢਿਆ ਵਿੱਚੋਂ ਬਾਹਰ।
ਤੇ ਹਾਂਜੀ ਭਲਵਾਨ ਜੀ, ਤੇ
ਇਹ ਕਹਿੰਦੇ ਟਰੈਕਟਰ ਮਗਰ ਪਾ ਕੇ ਛੱਡ ਜੀ।
ਆਪਣੇ ਕਬੱਡੀ ਪਲੇਅਰ ਇੰਟਰਨੈਸ਼ਨਲ ਖਿਡਾਰੀ ਵੀਰ ਹੁਣੀ ਡੇ ਸੇਵਾ ਕਰਨ।
ਹਾਂਜੀ, ਸਤਿ ਸ਼੍ਰੀ ਅਕਾਲ। ਅੱਗੋਂ ਦੀ ਉਹ ਅੱਗੋਂ
ਮੈਨੂੰ ਇਧਰੋਂ ਦੀ ਬੜਾ ਆਉਂ ਕਰਨ। ਇੱਧਰ ਆਪਣੇ ਭਾਈ ਹੁਣੀ ਰੇਸ਼ਮ ਅਨਮੋਲ ਵੀਰ ਹੁਣੀ ਡੇ ਸੇਵਾ ਕਰਨ। ਭਾਜੀ ਕੀ ਕਹਿਣਾ ਚਾਹੋਗੇ?
ਕੁਝ ਨਹੀਂ ਜੀ, ਸਾਰਿਆਂ ਦਾ ਧੰਨਵਾਦ ਆ ਜਿੰਨੇ ਵਲੰਟੀਅਰ ਸਾਰੇ ਡਟੇ ਹੋਏ ਆ, ਔਰ ਤੁਹਾਡਾ ਵੀ ਸਾਰਿਆਂ ਦਾ ਸਾਨੂੰ ਨਾਲ ਖੜਨਾ ਚਾਹੀਦਾ ਆਪਣੇ ਲੋਕਾਂ ਦੇ।
ਹਾਂਜੀ ਹਾਂਜੀ।
ਤੇ ਖੁਸ਼ੀ।
ਇੱਧਰ ਵੀਰ ਹੁਣੀ ਆਪਣੇ ਰੇਸ਼ਮ ਭਾਈ ਆਪਣੇ ਏਰੀਏ 'ਚ ਡੇ ਆ, ਸਾਰੇ ਜਣੇ ਸੇਵਾ ਕਰਨ ਡੇ ਆ, ਕਿਉਂਕਿ ਇਹ ਪਿੰਡ ਜਿੰਨੇ ਵੀ ਆ ਇੱਧਰ ਬੜੀ ਜ਼ਿਆਦਾ ਸੇਵਾ ਘੱਟ ਆਉਂਦੀ ਆ, ਕਿਉਂਕਿ ਪਾਣੀ ਕਰਕੇ ਇੱਧਰ ਜ਼ਿਆਦਾ ਆਉਣ ਨਹੀਂ ਡੇ। ਸਾਰੇ ਸਾਰੇ ਜਾਣੇ ਉਧਰ ਦੂਸਰੀ ਸਾਈਡ ਵੱਲ ਨੂੰ ਜਾਈ ਜਾਣ ਡੇ। ਉਧਰ ਤੇ ਜੇ ਕਿਸੇ ਵੀਰ ਭਰਾ ਨੇ ਸੇਵਾ ਕਰਨੀ ਹੈ ਤੇ ਇਹ ਪਿੰਡਾਂ ਵੱਲ ਆਓ, ਕਿਉਂਕਿ ਇਹ ਪਿੰਡ ਸਾਰੇ ਹੀ ਡੁੱਬੇ ਪਏ ਨੇ। ਤੁਸੀਂ ਸਾਰੇ ਦੇਖ ਸਕਦੇ ਹੋ ਕਿ ਇੱਧਰ ਘਰਾਂ ਦੇ ਵਿੱਚ ਪਾਣੀ, ਜਿੰਨਾ ਵੀ ਪਾਣੀ ਆ ਘਰਾਂ ਦੇ ਵਿੱਚ ਪੂਰਾ ਵੜ ਚੁੱਕਾ ਵਾ। ਇਹ ਥੋੜੇ ਜਿਹੇ ਘਰ ਉੱਚੇ ਹੋਣ ਕਰਕੇ।
ਸਤਿ ਸ਼੍ਰੀ ਅਕਾਲ। ਆ ਜਾਓ ਬੱਚਿਆਂ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਠੀਕ ਠਾਕ। ਆ ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਹੋਰ ਠੀਕ ਠਾਕ? ਮਾਤਾ ਜੀ ਠੀਕ ਠਾਕ ਹੋ? ਠੀਕ ਠਾਕ। ਹੋਰ ਚਾਹੀਦਾ ਕੁਛ ਤੁਹਾਨੂੰ? ਹੈਂ?
ਹੋਰ ਭਾਈ ਠੀਕ ਠਾਕ?
ਖਾਣ ਪੀਣ ਨੂੰ ਚਾਹੀਦਾ? ਆ ਪੂਰੇ ਖਤਾ ਪੋਤਰੇ ਖਤਾਓ ਹੋ ਜਾ।
ਇੱਧਰ ਆਪਣੇ ਭਰਾ ਸਾਰੇ ਡੇ ਸੇਵਾ ਕਰਨ ਤੇ
ਓਏ ਆ ਗਿਆ ਮੈਂ ਵੀ।
ਤੁਸੀਂ ਸਾਰੇ ਦੇਖ ਹੀ ਸਕਦੇ ਹੋ।
ਨਹੀਂ ਨਹੀਂ ਜਾਣ ਜਾਣ ਉਹ ਤੇਰੀ ਪ੍ਰੈਸ ਨਾਲ ਚਾਹੀਦੀ ਨਿਬਲਗਾਰ ਦੀ ਮੈਂ ਜ਼ਰੂਰੀ ਚਾਹੀਦੀ ਭਾਵੇਂ ਤੇਰੀ।
ਬੋਲੇ ਸੋ ਨਿਹਾਲ। ਭਲਵਾਨ ਜੀ,
ਇਹਨਾਂ ਬੰਦੇ ਨੇ ਲੋਹੇ ਦੀ ਲੱਠ ਏਡੀ ਭਾਰੀ ਪੰਜਾਹ ਕਿਲੋ ਦੀ ਲੱਗ ਤੇ ਪਾਤਾ ਤੇ ਉਹ ਤੁਰੇ ਭੈਣ ਚੋ ਗਾਲਾਂ ਕੱਢੀ ਜਾਣ ਇਹਨੇ ਕੁੱਤੇ ਨੇ।
ਭਲਵਾਨ ਜੀ ਇੱਧਰ ਦੇਖੋ।
ਹੁਣ ਕਿਹੜੇ ਪਿੰਡ ਨੂੰ ਜਾਣਾ ਭਲਵਾਨ ਜੀ ਤੁਸੀਂ?
ਵੀਰ ਜੀ, ਹੁਣ ਅਸੀਂ ਵਾਪਸ ਜਾਣਾ ਜੇ ਸ਼ਿਕਾਰ ਆਪਣਾ ਬੀਐਸਐਫ, ਉੱਥੋਂ ਸਮਾਨ ਲਿਆ ਕੇ ਫੇਰ।
ਅੱਛਾ, ਬੀ ਐਸ ਐਫ। ਠੀਕ ਹੈ ਜੀ, ਠੀਕ ਹੈ ਜੀ।
ਚਲੋ ਚਲੋ, ਤੁਸੀਂ ਪਹੁੰਚੋ।
ਡੰਗਰ ਹੈਗੇ ਵੀਰ ਜੀ ਕਿਸੇ ਦੇ? ਡੰਗਰ ਹੈਗੇ ਜੀ ਕਿਸੇ ਦੇ? ਲਾ ਲਓ ਫੀਡ, ਲਾ ਲਓ ਫੀਡ, ਲਾ ਲਓ। ਦੇ ਦੋ, ਦੇ ਦੋ ਲਫਾਫਾ। ਚੱਲ ਜੀ, ਠੀਕ ਠਾਕ, ਵਧੀਆ ਜੀ।
ਮੇਰੀ ਗੱਲ ਸੁਣੋ, ਇੱਕੋ ਥਾਂ ਤੇ ਨਾ ਵੰਡੋ, ਇੱਕ ਘਰ ਜਾਣਾ ਕਈ ਕਈ ਲਈ ਜਾਂਦੇ ਆ ਦੋ ਦੋ ਲਿਫਾਫੇ, ਧਿਆਨ ਨਾਲ ਆਪਣੇ
ਇੱਧਰ ਹੋ ਗਏ ਆ। ਓਏ ਚੱਲ, ਇੱਕ ਇੱਕ ਲਫਾਫਾ ਦੋ ਯਾਰ ਸਾਰਿਆਂ ਨੂੰ, ਸਾਰਿਆਂ ਨੂੰ ਆ ਜਾ ਜਿਹੜਾ।
ਸੱਪਾ ਤੂੰ ਕਿਤੇ ਡੁੱਬਣਾ ਹੀ।
ਆਓ ਵੀ ਜਾਊਗੀ ਵੋਟ ਉਧਰ ਚੱਲ ਚੁੱਕੀ ਨਾ। ਹਾਂ, ਇੱਕ ਇੱਧਰ ਮੈਂ ਚੁੱਕ ਲੋ ਆ ਡੋਲੋ ਦੀਆਂ ਗੋਲੀਆਂ ਨਹੀਂ ਦੇਣੀਆਂ
ਇੱਥੇ ਪਿੱਛੇ
ਉਹ ਤੇ ਦੇ ਦੇਣੀਆਂ ਗੋਲੀਆਂ ਨੂੰ ਪਤਾ ਹੀ ਆ। ਨਹੀਂ ਨਹੀਂ, ਉਹ ਨਹੀਂ ਪਾਣੀ ਪੀਣਾ, ਪਾਣੀ ਆ ਕੱਲਾ ਪਾਣੀ ਦੇ ਕਰਾ ਲੈ। ਬੈਠੋ ਧੱਕੇ ਲਈ ਜਲਦੀ ਤੋਂ
ਨਹੀਂ ਨਹੀਂ।
ਲੈ ਚਲੋ ਕਰਾ ਲਓ ਵਾਹਿਗੁਰੂ ਦਾ ਨਾਂ
ਹੂੰ
ਚੱਕੋ ਬਾਈ ਯਾਰ, ਇਹ ਧਕਾ ਦੇ ਜਾਣਾ। ਉਤਰੋ ਕਰਾ, ਉਤਰੋ ਜੀ।
ਹਾਂ ਗੁੱਚੀ
ਹੋਰ ਦੇ ਕਾਕੇ ਦੇ
ਉਹ ਪਰਲੀ
ਇੱਕ ਨਾ ਵੀਰ ਹੈ ਮੇਰਾ, ਆਪਣੇ ਵੇਖ ਕੇ ਰਹਿੰਦਾ ਆਪਣੇ ਪਿੰਡ
ਪਾਣੀ ਲਿਆ ਦੇ ਬੋਤਲਾਂ ਕੱਢ ਕੇ।
ਹੋਰ ਖਾਲਸਾ ਜੀ ਠੀਕ ਠਾਕ? ਕਿੰਨਾ ਟਾਈਮ ਹੋ ਗਿਆ?
ਟਾਈਮ ਸਾਢੇ ਪੰਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੁਹਾਨੂੰ ਪਤਾ ਵਾ, ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਸ਼ਿਕਾਰ ਮਾਛੀਆਂ ਦੇ ਲਾਗੇ ਹੜ੍ਹ ਆਉਣ ਕਰਕੇ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹ ਨੁਕਸਾਨ ਦਾ ਕਾਰਨ ਮਤਲਬ ਪਾਣੀ ਜਿਹੜਾ ਜ਼ਿਆਦਾ ਏਰੀਏ ਤੇ ਆ ਗਿਆ ਵਾ। ਕਿਰਪਾ ਕਰਕੇ ਚਾਰੇ ਦੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਡੰਗਰਾਂ ਵਾਸਤੇ ਬਹੁਤ ਮੁਸ਼ਕਲ ਹੋ ਗਿਆ ਵਾ। ਉਸ ਵਾਸਤੇ ਸਾਨੂੰ ਸੁੱਕਾ ਚਾਰਾ ਚਾਹੀਦਾ, ਜਿੱਦਾਂ ਤੂੜੀ ਹੋ ਗਈ, ਚਾਰਾ ਹੋ ਗਿਆ, ਫੀਡ ਹੋ ਗਈ ਜਾਂ ਹੋਰ ਵੀ ਕੋਈ ਵਸਤਾ ਹੋ ਗਈ। ਉਹਦੇ ਵਾਸਤੇ ਤੁਸੀਂ ਜੋ ਵੀ ਲੈ ਕੇ ਆਓਗੇ, ਅੱਡਾ ਸ਼ਿਕਾਰ ਮਾਛੀਆਂ, ਡਿਸਪੈਂਸਰੀ ਬਾਬਾ ਭੂਰੀ ਵਾਲੇ ਦੇ ਨਾਲ, ਤੇ ਬਾਕੀ ਡਾਕਟਰ ਸਾਹਿਬ ਹੁਣੀ ਤੁਹਾਨੂੰ ਦੱਸਣਗੇ ਕਿੱਥੇ ਕਿੱਥੇ ਦੇਣੀ ਆ ਜਾਂ ਕਿੱਥੇ ਕਿੱਥੇ ਨਹੀਂ ਪਹੁੰਚਾਉਣੀ, ਤੇ ਤੁਸੀਂ ਇਹਨਾਂ ਨਾਲ ਵੀ ਕੰ- ਮਤਲਬ ਕੰਟੈਕਟ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।